ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਉਮੀਦ ਕਰਦਾ ਸਾਰੇ ਵਧੀਆ ਹੀ ਹੋਣਗੇ। ਅੱਜ ਆਪਣੇ ਕੋਲੇ ਹੋਮ ਥੀਏਟਰ ਆਇਆ ਮੇਡ ਇਨ ਦੁਬਈ ਦਾ। ਉਹ 'ਚ ਪ੍ਰੋਬਲਮ ਕੀ ਆ? ਇੱਕ ਤਾਂ ਉਹ ਔਨ ਨਹੀਂ ਹੋ ਰਿਹਾ। ਔਨ ਹੋਣ ਤੋਂ ਪਹਿਲਾਂ ਉਹਨੇ ਆਵਾਜ਼ ਦੀ ਪ੍ਰੋਬਲਮ ਦਿੱਤੀ ਆ। ਉਹਦੀ ਕਦੇ ਸਪੀਕਰ ਚੱਲ ਪਏ, ਕਦੇ ਵੂਫਰ ਚੱਲ ਪਿਆ, ਕਦੇ ਖੜ੍ਹ ਗਿਆ। ਉਹ ਤੋਂ ਬਾਅਦ ਉਹ ਖੜ੍ਹਦਾ ਖੜ੍ਹਦਾ ਇੱਕ ਦਿਨ ਬਿਲਕੁਲ ਆਵਾਜ਼ ਬੰਦ ਹੋ ਗਈ। ਉਸ ਤੋਂ ਬਾਅਦ ਉਹ ਔਨ ਹੋਣੋਂ ਵੀ ਹਟ ਗਿਆ। ਠੀਕ ਹੈ ਜੀ। ਜਿਹੜੇ ਇਹ ਹੋਮ ਥੀਏਟਰ ਹੁੰਦੇ, ਇਹਨਾਂ ਦੀ ਰਿਪੇਅਰ ਬਹੁਤ ਘੱਟ ਹੁੰਦੀ ਆ। ਕ੍ਰੋਸ ਓਵਰ ਵੀ ਇਹਨਾਂ ਦੇ SMD ਹੁੰਦੇ ਆ ਜੀ। ਚਲੋ ਆ ਜਾਓ, ਤੁਹਾਨੂੰ ਦੱਸਦੇ ਹਾਂ ਮਤਲਬ ਸਟੈਪ ਬਾਈ ਸਟੈਪ ਵੀ ਕਿਵੇਂ ਕਿਵੇਂ ਚੈੱਕ ਕਰਨਾ ਹੈ, ਕਿਵੇਂ ਇਹਦਾ ਫਾਲਟ ਨਿਕਲਦਾ। ਆ ਜਾਓ, ਬਣੇ ਰਹੋ ਵੀਡੀਓ ਦੇ ਨਾਲ। ਹਾਂਜੀ ਮਿੱਤਰੋ, ਕਰੋ ਚੈੱਕ। ਇਹਦੇ ਵਿੱਚ ਲੱਗੇ ਨੇ 4, ਠੀਕ ਹੈ ਜੀ, 20 30। ਚਲੋ 20 30 ਤਾਂ ਇਹਦੇ ਮੰਨ ਵੀ ਨਾਰਮਲ ਹੀ ਨੇ। ਹੁਣ ਆਪਣਾ ਇਸ ਟਾਈਮ ਆਉਣਾ ਔਨ ਵੀ ਹੋ ਗਿਆ ਤੇ ਆਵਾਜ਼ ਵੀ ਆਉਂਦੀ ਆ। ਠੀਕ ਹੈ ਜੀ, ਤੁਹਾਨੂੰ ਚੈੱਕ ਵੀ ਕਰਾ ਦਾਂਗੇ ਆਵਾਜ਼। ਤੇ ਇਸ ਟਾਈਮ ਇਹ ਆਪਣਾ ਆਉਣਾ। ਹੁਣ ਇਹਦਾ ਕੀ ਆ, ਇਹ 7809 ਲੱਗਿਆ ਹੋਇਆ ਇੱਥੇ, ਜੇ ਤੁਹਾਨੂੰ ਦਿਖ ਜੇ ਤਾਂ। ਠੀਕ ਹੈ ਜੀ, 7809 ਜਿਹੜਾ ਲੱਗਿਆ ਹੋਇਆ ਉਹ ਖਰਾਬ ਹੋ ਗਿਆ ਇਹਦਾ। ਉਹ ਖਰਾਬ ਹੋਣੇ ਕੀ ਆ, ਇਹਦਾ ਮਤਲਬ ਜਿਹੜੀ ਆਹ ਕ੍ਰੋਸ ਓਵਰ ਲੱਗਿਆ ਹੋਇਆ ਇਹਦਾ, ਠੀਕ ਹੈ ਜੀ, ਜਿਹੜਾ ਕ੍ਰੋਸ ਓਵਰ ਲੱਗਿਆ ਹੋਇਆ ਇਹਦੇ ਵਿੱਚ ਦਿੱਕਤ ਆ ਗਈ। ਇਹਦੇ ਵਿੱਚ ਥੋੜ੍ਹੀ ਜਿਹੀ ਦਿੱਕਤ ਆਉਣੀ, ਉਹ 7809 ਉੱਡ ਗਿਆ। ਠੀਕ ਹੈ ਜੀ, ਇਹਦਾ ਇੱਕ ਟਰਾਂਜ਼ਿਸਟਰ ਸੀਗਾ ਆਹ ਇਹ ਵਾਲਾ, ਇਹ ਆਪਾਂ ਚੇਂਜ ਵੀ ਕਰਤਾ, ਉਹ ਵੀ ਚੇਂਜ ਕਰਤਾ। ਇੱਧਰੋਂ ਜਿਹੜਾ ਫਾਲਟ ਆ ਬਿਲਕੁਲ ਓਕੇ ਹੋ ਗਿਆ। ਠੀਕ ਹੈ ਜੀ। ਅੱਗੇ ਆਵਾਜ਼ ਦੀ ਮਤਲਬ ਪ੍ਰੋਬਲਮ ਆ ਜਿਹੜੀ ਵੀ ਆਵਾਜ਼ ਕਦੇ ਆ ਗਈ ਕਦੇ ਚਲੀ ਗਈ, ਉਹ ਕੀ ਦਿੱਕਤ ਸੀਗੀ, ਤੁਸੀਂ ਇਹਦਾ ਕਾਰਡ ਦੇਖ ਸਕਦੇ ਹੋ। ਮੈਂ ਹੁਣੇ ਪੈਟਰੋਲ ਮਾਰ ਕੇ ਹਟਿਆ ਇਹਦੇ ਉੱਪਰ, ਆਪਾਂ IC change ਕਰਿਆ, ਇਹ IC change ਕਰਤਾ, ਨਾਲ ਦੀ ਨਾਲ ਹੀ ਆਵਾਜ਼ ਆ ਗਈ। ਇਹ ਕਾਰਨ ਮੁੜ ਕੇ ਇਹਦੇ 'ਤੇ ਕੋਈ ਹੋਰ ਕਾਰਡ ਵੀ ਨਹੀਂ ਛੇਤੀ ਲੱਗਦਾ, ਕਿਉਂਕਿ ਇਹ ਸਟੈਂਡ ਬਾਈ ਹੁੰਦਾ। ਆਹ ਦੇਖਿਓ ਤੁਸੀਂ, ਆਹ ਠੀਕ ਹੈ ਜੀ, ਆਹ ਦੇਖੋ ਇਹਦੇ 'ਤੇ ਹੋਰ ਕਾਰਡ, ਆਵਾਜ਼ ਆ ਗਈ ਨਾ, ਇਹਦੇ 'ਤੇ ਹੋਰ ਕਾਰਡ ਕੋਈ ਸਪੋਰਟ ਹੀ ਨਹੀਂ ਕਰਦਾ ਜੀ। ਦੇਖੋ, ਅਤੇ ਮਤਲਬ ਹੋਰ ਵੀ ਕੋਈ ਵੀ ਪ੍ਰੋਬਲਮ ਆ ਜਾਵੇ, ਸਟੈਪ ਬਾਈ ਸਟੈਪ ਦੇਖਣਾ ਪੈਂਦਾ ਇਹਦਾ। ਮੈਂ ਚੈੱਕ ਕਰੇ, ਕੋਈ ਫਿਊਜ਼ ਨਹੀਂ ਉੱਡਿਆ, ਵੋਲਟੇਜ ਪ੍ਰੋਪਰ ਬਣ ਰਹੇ ਸੀ। ਠੀਕ ਹੈ ਜੀ, ਇੱਕ ਸਾਈਡ ਸਪੀਕਰਾਂ ਦੀ ਨਹੀਂ ਚੱਲਦੀ ਸੀ, ਉਹ ਆਪਾਂ 20 30 ਇਹਦਾ ਨਵਾਂ ਪਾਤਾ। ਬਾਕੀ ਹੁਣ ਬਿਲਕੁਲ ਓਕੇ ਆ। ਇਹ ਇੱਦਾਂ ਦਾ ਬੋਰਡ ਆ, ਇਹ ਬਹੁਤ ਵਧੀਆ। ਛੇਤੀ ਤਾਂ ਇਹਨਾਂ ਨੂੰ ਕੁਛ ਹੁੰਦਾ ਨਹੀਂ, ਕੰਪਨੀ ਦੇ ਹੁੰਦੇ ਨੇ ਇਹ, ਛੇਤੀ ਤਾਂ ਇਹਨਾਂ ਨੂੰ ਕੁਛ ਹੁੰਦਾ ਨਹੀਂ। ਤੁਹਾਨੂੰ ਕੰਪਨੀ ਵੀ ਆਪਾਂ ਦਿਖਾ ਦਿੰਦੇ ਹਾਂ।
ਦੇਖ ਲਈ ਜੀ, ਛੇਤੀ ਇਹਨਾਂ ਨੂੰ ਕੁਛ ਹੁੰਦਾ ਨਹੀਂ। ਮਤਲਬ ਜੇ ਪ੍ਰੋਬਲਮ ਆ ਜੇ ਫਿਰ ਜਿਵੇਂ ਕਹਿ ਦਈਏ ਹਰੇਕ ਦੇ ਵੱਸ ਦੀ ਗੱਲ ਨਹੀਂ ਹੈਗੀ ਵੀਰੇ, ਹਰੇਕ ਕੋਲ ਨਾ ਪਟਾਇਆ ਕਰੋ। ਹੋਮ ਥੀਏਟਰਾਂ ਦਾ ਜਿਹੜਾ ਬੰਦਾ ਕੰਮ ਕਰਦਾ ਉਹਦੇ ਤੋਂ ਪਟਾਇਆ ਕਰੋ ਬਸ। ਹੋਰ ਇਹਦੇ ਵਿੱਚ ਕੁਛ ਨਹੀਂ, ਵੱਧ ਤੋਂ ਵੱਧ ਇਹ 'ਚ ਦਿੱਕਤ ਕਿੱਥੇ ਆਉਣੀ ਆ, ਜਾਂ ਆਹ ਉੱਡ ਜਾਣੇ ਆ ਇਹਦੇ, ਠੀਕ ਹੈ ਜੀ, ਜਾਂ ਇਹਦਾ ਆਹ 7809 ਲੱਗਿਆ ਜਾਂ ਉਹ ਖਰਾਬ ਹੋ ਜਾਊਗਾ ਜੇ ਮਤਲਬ, ਜਾਂ ਇਹਦੇ ਬਸ ਆਹ ਟਰਾਂਜ਼ਿਸਟਰ ਥੱਲੇ, ਹੋਰ ਇਹਦਾ ਕੁਛ ਨਹੀਂ ਖਰਾਬ ਹੁੰਦਾ ਅੱਗਿਓਂ ਅੱਗਿਓਂ। ਕਾਰਡ ਤਾਂ ਫਿਰ ਤੁਹਾਨੂੰ ਹੁਣ ਪਤਾ ਹੀ ਹੈ ਜੀ, ਇਹਦਾ ਤਾਂ ਮਤਲਬ ਹੋ ਵੀ ਸਕਦਾ ਖਰਾਬ, ਨਹੀਂ ਵੀ ਹੋ ਸਕਦਾ, ਠੀਕ ਹੈ ਜੀ। ਚਲੋ ਠੀਕ ਹੈ ਜੀ, ਅਤੇ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰ ਦਿਓ, ਚੈਨਲ ਨੂੰ ਆਪਣੇ ਨੂੰ ਕਰ ਲਿਓ ਫੋਲੋ। ਠੀਕ ਹੈ ਜੀ, ਧੰਨਵਾਦ।